ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਭ ਦਾ ਸਵਾਗਤ ਹੈ ਅਗਲੀ ਵੀਡੀਓ 'ਚ। ਅੱਜ ਆਪਾਂ Profit and loss start ਕਰਨ ਜਾ ਰਹੇ ਹਾਂ ਤੇ ਚਲੋ ਆਪਾਂ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਦੇਰੀ ਤੋਂ। ਦੇਖੋ, ਇਹਦੇ ਵਿੱਚ ਬਿਲਕੁਲ ਨਾ ਇਹ ਪਰਸੈਂਟੇਜ ਬੇਸਡ ਹੈ। ਕੋਈ ਜਿਵੇਂ ਆਪਾਂ ਪਹਿਲਾਂ ਚੈਪਟਰ ਕਰਕੇ ਹਟੇ ਹਾਂ ਪਰਸੈਂਟੇਜ ਦਾ, ਉਹਦੇ ਨਾਲੋਂ ਇਹਦੇ ਵਿੱਚ ਕੁਝ ਵੀ ਅਲੱਗ ਨਹੀਂ। ਜਿਹੜੀਆਂ ਚੀਜ਼ਾਂ ਅਲੱਗ ਨੇ ਉਹ ਮੈਂ ਤੁਹਾਨੂੰ ਕਰਾ ਦੂੰ, ਬਾਕੀ ਮੈਂ ਇੱਕ ਵਾਰ ਤੁਹਾਨੂੰ ਸਿੰਪਲ ਚੀਜ਼ ਸਮਝਾ ਦਿੰਦਾ। ਦੋ ਤਿੰਨ ਚੀਜ਼ਾਂ ਹੁੰਦੀਆਂ ਦੇਖੋ, ਇੱਕ ਹੁੰਦੀ ਹੈ ਸੀਪੀ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ਾਂ ਪਤਾ ਹੀ ਹੋਣਗੀਆਂ, ਪਰ ਚਲੋ ਫਿਰ ਵੀ ਇੱਕ ਵਾਰ ਹਨਾ ਬੇਸਿਕਸ ਤੋਂ ਆਪਾਂ ਕਰ ਰਹੇ ਹਾਂ। ਪਹਿਲੇ ਨੰਬਰ ਤੇ ਆ ਗਈ ਆਪਣੇ ਕੋਲ ਚੀਜ਼ ਸੀਪੀ, ਜਿਹਨੂੰ ਆਪਾਂ ਕਹਿੰਦੇ ਆ ਕਾਸਟ ਪ੍ਰਾਈਸ। ਕੀ ਕਹਿੰਦੇ ਆ ਜੀ? ਕਾਸਟ ਪ੍ਰਾਈਸ, ਠੀਕ ਹੈ। ਦੂਜੇ ਨੰਬਰ ਤੇ ਆਪਣੇ ਕੋਲੇ ਆ ਗਈ ਐਸਪੀ, ਜਿਹਨੂੰ ਆਪਾਂ ਕੀ ਕਹਿੰਦੇ ਆ? ਸੈਲਿੰਗ ਪ੍ਰਾਈਸ, ਠੀਕ ਹੈ। ਤੀਸਰੇ ਨੰਬਰ ਤੇ ਆਪਣੇ ਕੋਲੇ ਜਿਹੜੀ ਚੀਜ਼ ਹੁੰਦੀ ਹੈ ਉਹ ਹੁੰਦੀ ਹੈ ਐਮਪੀ, ਜਿਹਨੂੰ ਆਪਾਂ ਕਹਿੰਦੇ ਆ ਮਾਰਕੀਟ ਪ੍ਰਾਈਸ, ਜਿਹਨੂੰ ਆਪਾਂ ਕਹਿੰਦੇ ਆ ਮਾਰਕੀਟ ਪ੍ਰਾਈਸ। ਦੇਖੋ, ਕਾਸਟ ਪ੍ਰਾਈਸ ਕੀ ਹੁੰਦੀ ਹੈ? ਜਿੰਨੇ ਵੀ ਮਤਲਬ ਕਿਸੇ ਵੀ ਚੀਜ਼ ਨੂੰ ਬਣਾਉਣ ਤੇ ਜਾਂ ਕਿਸੇ ਚੀਜ਼ ਨੂੰ ਖਰੀਦਣ ਤੇ ਜਿੰਨਾ ਪੈਸਾ ਲੱਗਿਆ ਹੋਵੇ ਬਣਾਉਣ ਤੇ, ਕਿਸੇ ਚੀਜ਼ ਦੇ ਬਣਨ ਤੇ ਜਾਂ ਕਿਸੇ ਚੀਜ਼ ਦਾ ਖਰੀਦਦਾਰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ, ਵੀ ਇੰਨੇ ਤੇ ਆਪਾਂ ਨੂੰ ਕਾਸਟ ਪਈ ਹੈ ਇਹਦੀ, ਵੀ ਇੰਨਾ ਮੇਰਾ ਖਰਚਾ ਹੋਇਆ ਇਹ ਚੀਜ਼ ਨੂੰ ਖਰੀਦਣ ਤੇ ਜਾਂ ਇਹ ਚੀਜ਼ ਨੂੰ ਬਣਾਉਣ ਤੇ। ਸੈਲਿੰਗ ਪ੍ਰਾਈਸ ਕੀ ਹੋ ਗਿਆ? ਉਹਦਾ ਵੇਚ ਦਰ, ਹਨਾ, ਵੀ ਕਿੰਨੇ ਦਰ ਤੇ ਕੀ ਰੇਟ ਦੇ ਉੱਤੇ ਆਪਾਂ ਉਹ ਚੀਜ਼ ਵੇਚੀ ਹੈ। ਮਾਰਕੀਟ ਪ੍ਰਾਈਸ ਕੀ ਹੋ ਗਿਆ? ਜਿਵੇਂ ਮੰਨ ਕੇ ਚੱਲੋ ਮੈਂ ਕੋਈ ਚੀਜ਼ ਲਿਆਂਦੀ 100 ਰੁਪਏ ਦੀ, ਮੈਨੂੰ ਕਾਸਟ ਕਿੰਨੀ ਪਈ? 100 ਰੁਪਏ ਪਈ, ਮੈਂ ਉਹਨੂੰ ਵੇਚਤਾ 120 ਰੁਪਈਆਂ ਦਾ, ਠੀਕ ਹੈ, ਤੇ ਉਹਦੀ ਮਾਰਕੀਟ ਪ੍ਰਾਈਸ ਮੈਂ ਰੱਖੀ ਹੋਊ ਮੰਨ ਲਾ ਵੀ 130। ਦੇਖੋ, ਇੱਕ ਚੈਪਟਰ ਅਗਲਾ ਇੱਥੋਂ ਸ਼ੁਰੂ ਹੁੰਦਾ ਨਾ ਐਮਪੀ ਤੋਂ, ਡਿਸਕਾਊਂਟ ਵੀ। ਦੇਖੋ, ਮੈਂ 130 ਉਹਦੀ ਮਾਰਕੀਟ ਪ੍ਰਾਈਸ ਰੱਖੀ ਸੀ, ਜਿਹੜੀ ਆਪਾਂ ਕਹਿੰਦੇ ਹੁੰਦੇ ਐਮਆਰਪੀ ਕਿੰਨੀ ਹੈ, ਹਨਾ, ਐਮਆਰਪੀ ਜਿਵੇਂ ਆਪਾਂ ਕਹਿੰਦੇ ਹੁੰਦੇ ਕਿੰਨੀ ਹੈ, ਐਮਆਰਪੀ 130 ਰੱਖੀ ਸੀ, 120 ਦੀ ਵੇਚਤੀ, 10 ਰੁਪਈਆਂ ਦਾ ਮੈਂ ਡਿਸਕਾਊਂਟ ਕਰਤਾ। ਇੱਕ ਤਾਂ ਆਪਣਾ ਚੈਪਟਰ ਇਹ ਹੈ, ਅਲੱਗ ਹੈ ਉਹ ਤਾਂ ਇਹਦੇ ਨਾਲੋਂ, Profit and loss ਨਾਲੋਂ ਡਿਸਕਾਊਂਟ ਵਾਲਾ। ਇੱਕ ਹੈ ਇਹਦੇ ਵਿੱਚ ਇਹ ਦੋ ਚੀਜ਼ਾਂ ਨੇ ਵੀ ਕਾਸਟ ਪ੍ਰਾਈਸ ਜੇ ਮੇਰੀ 100 ਸੀ, ਮੈਂ 120 ਦੀ ਵੇਚਤੀ, ਦੱਸੋ ਮੈਨੂੰ ਕਿੰਨੇ ਪਰਸੈਂਟ ਫਾਇਦਾ ਹੋਇਆ? ਤਾਂ ਸਭ ਤੋਂ ਪਹਿਲੀ ਚੀਜ਼ ਤਾਂ ਦੇਖੋ ਆਹੀ ਆ, ਜਿਹੜੇ ਜਮੀ ਬੇਸਿਕ, ਜੇ ਕਿਸੇ ਨੂੰ ਨਹੀਂ ਪਤਾ ਹਨਾ, ਮੈਂ ਤਾਂ ਦੱਸ ਰਿਹਾ ਵੀ ਚਲੋ ਕਈ ਵਾਰ ਨਹੀਂ ਗਿਆਨ ਹੁੰਦਾ, ਵੀ 100 ਰੁਪਏ ਦੀ ਚੀਜ਼ ਹੈ, ਕਿਸੇ ਨੇ ਮੈਨੂੰ ਕਿਹਾ ਵੀ 20% ਦਾ ਫਾਇਦਾ ਹੋ ਗਿਆ ਜੀ ਤੁਹਾਨੂੰ। ਕਿੰਨੇ ਦਾ ਹੋ ਗਿਆ? 20% ਦਾ ਤੁਸੀਂ ਫਾਇਦਾ ਲੈ ਲਿਆ। ਤਾਂ ਮੈਂ ਕਿੰਨੇ ਦੀ ਵੇਚੀ? ਤਾਂ ਸਿੰਪਲ ਹੈ ਯਾਰ, ਜੇ ਆਪਾਂ 100 ਰੁਪਈਆ ਆਪਣੇ ਕੋਲੇ, ਜੇ ਇਹਨੂੰ 100 ਮੰਨਦੇ ਆ ਤਾਂ 120% ਆਪਾਂ ਕਰਨਾ, 120 ਨਾਲ ਗੁਣਾ ਕਰ ਦੋ, 100 ਨਾਲ 100, ਤਾਂ 120 ਦੀ ਵੇਚੀ ਮੈਂ। ਆਹੀ ਚੀਜ਼ ਹੈ ਬੇਸਿਕਲੀ। ਜੇ ਮੇਰੇ ਕੋਲ 500 ਰੁਪਏ ਦੀ ਚੀਜ਼, ਮੇਰੇ ਕੋਲ ਸੀਪੀ ਕਿੰਨੀ ਹੈ? 500, ਮੈਂ ਉਹਨੂੰ ਮੰਨ ਲਓ ਵੇਚੀ 700 ਦੀ ਵੇਚੀ। ਹੁਣ ਦੱਸੋ ਐਸਪੀ ਕਿੰਨੀ ਹੈ? 700, ਵੀ ਮੈਨੂੰ ਕਿੰਨਾ ਪ੍ਰੋਫਿਟ ਹੋਇਆ? ਦੂਜਾ ਪ੍ਰਸ਼ਨ ਆ ਬਣੂਗਾ। ਤਾਂ ਤੁਸੀਂ ਕਹੋਗੇ ਦੇਖੋ ਸਰ ਜੀ, 500 ਤੋਂ 700 ਦੀ ਵੇਚਤੀ, ਮਤਲਬ 200 ਰੁਪਏ ਦਾ ਉਹਨੂੰ ਫਾਇਦਾ ਹੋਇਆ। ਕਿੰਨੇ ਤੇ ਹੋਇਆ ਜੀ? 200 ਰੁਪਏ ਦਾ ਫਾਇਦਾ ਹੋਇਆ ਜੀ 500 ਤੇ। ਪਰਸੈਂਟ ਕੱਢਣ ਲਈ 100 ਨਾਲ ਗੁਣਾ ਕਰਦੇ ਹੁੰਨੇ ਆ। ਆ ਲਓ ਜੀ, ਇਹਦੇ ਨਾਲ ਕੱਟ ਗਿਆ ਤੇ 40% ਦਾ ਕੀ ਹੋ ਗਿਆ? ਉਹਨੂੰ ਫਾਇਦਾ ਹੋ ਗਿਆ, ਠੀਕ ਹੈ। ਤਾਂ ਦੋ ਪ੍ਰਸ਼ਨ ਤਾਂ ਦੇਖੋ ਜਮਾਂ ਸਿੰਪਲ ਦੇ ਵਿੱਚ ਆ। ਦੋ ਪ੍ਰਸ਼ਨ ਜੇ ਤੁਹਾਨੂੰ ਸਮਝ ਆ ਗਏ ਤਾਂ ਸਾਰਾ ਚੈਪਟਰ ਤੁਹਾਨੂੰ ਸਮਝ ਆ ਗਿਆ, ਹੋਰ ਕੁਝ ਵੀ ਨਹੀਂ। ਪਹਿਲਾ ਪ੍ਰਸ਼ਨ ਇਹੀ ਵੀ ਜੇ ਚੀਜ਼ ਮੈਂ ਵੇਚੀ ਹੈ 500 ਦੀ, ਮੈਂ ਵੇਚੀ ਉਹਨੂੰ ਕਿੰਨੇ ਦੀ ਅੱਗੇ? 10% ਪ੍ਰੋਫਿਟ ਜਾਂ ਲਾਸ ਤੇ, 10% ਲਾਸ ਤੇ ਵੇਚਤੀ।
ਤਾਂ ਦੱਸੋ ਮੈਂ ਕਿੰਨੇ ਦੀ ਵੇਚੀ? ਪਹਿਲਾ ਪ੍ਰਸ਼ਨ। ਦੂਸਰੀ ਟਾਈਪ ਦਾ ਪ੍ਰਸ਼ਨ ਇਹਦੇ ਵਿੱਚ ਆਉਂਦਾ ਹੁੰਦਾ ਵੀ ਚੀਜ਼ ਜੇ ਮੈਂ 500 ਦੀ ਲਈ ਹੈ ਤੇ ਮੈਂ ਉਹ 450 ਦੀ ਵੇਚਤੀ, ਤਾਂ ਦੱਸੋ, ਮਤਲਬ CP ਮੇਰੀ ਆ ਹੈ, ਠੀਕ ਹੈ, ਤੇ SP 450 ਹੈ, ਤਾਂ ਦੱਸੋ ਮੈਨੂੰ ਪ੍ਰੋਫਿਟ ਪਰਸੈਂਟ ਲਾਸ ਜਾਂ ਪ੍ਰੋਫਿਟ ਦਾ ਕਿੰਨੇ ਪਰਸੈਂਟ ਦਾ ਫਰਕ ਪਿਆ। ਤਾਂ ਤੁਸੀਂ ਇਹਦੇ ਵਿੱਚ ਤਾਂ ਦੇਖੋ, ਪਹਿਲੇ ਵਾਲੇ 'ਚ ਤਾਂ ਸਿੰਪਲ ਕਹੋਗੇ ਵੀ ਸਰ ਜੀ, ਜੇ 500 ਦੀ ਚੀਜ਼ ਹੈ, 10% ਦਾ ਲਾਸ ਹੈ, ਇਹਦਾ ਮਤਲਬ ਵੀ ਜੇ 500 ਨੂੰ ਆਪਾਂ 100 ਮੰਨਦੇ ਹਾਂ, 10 ਘੱਟ ਕੇ 90 ਬਣਦਾ ਹੁੰਦਾ, 10 ਲਾਸ ਹੋ ਜਾਊਗਾ 100 ਚੋਂ, 90 ਨਾਲ ਗੁਣਾ ਕਰ ਦਿਓ ਜੀ। ਆ ਲਓ ਜੀ, ਮੈਂ ਕਰ ਦੇਣਾ 9 5 45, 450 ਰੁਪਏ ਇਹਦਾ ਉੱਤਰ ਆ ਗਿਆ। ਦੂਜੀ ਤਰ੍ਹਾਂ ਦਾ ਪ੍ਰਸ਼ਨ ਇਹ 'ਚ ਇਹ ਬਣਦਾ ਵੀ ਜੇ ਚੀਜ਼ 500 ਦੀ ਹੈ, ਮੈਂ 450 ਦੀ ਵੇਚਤੀ, ਕਿੰਨੇ ਦਾ ਲਾਸ ਹੋਇਆ? 50 ਦਾ। ਕਿੰਨੇ ਤੇ ਹੋਇਆ ਜੀ? 500 ਤੇ। ਆ ਲਓ ਜੀ, ਆਪਾਂ 10 ਨਾਲ ਇਹਨੂੰ ਕੱਟ ਕੇ ਗੁਣਾ 100 ਨਾਲ ਕਰਦੇ ਹੁੰਦੇ ਨਾ, ਤਾਂ ਇਹਨੂੰ ਇਹ 10 ਤੇ 10% ਦਾ ਲਾਸ ਆ ਜੂ ਇਹਦਾ ਆਨਸਰ। ਇਹ ਦੋਨੇ ਪਰਸੈਂਟੇਜ ਦੇ ਪ੍ਰਸ਼ਨ ਹੀ ਨੇ ਜੇ ਤੁਸੀਂ ਧਿਆਨ ਨਾਲ ਦੇਖੋ। ਬਸ ਇੱਥੇ ਇਹਨੂੰ CP ਤੇ SP ਕਹਿਣ ਲੱਗ ਗਏ ਹਨਾ, ਉੱਥੇ ਆਪਾਂ ਕਹਿੰਦੇ ਸੀ 500 ਦੀ ਚੀਜ਼ ਹੈ, 10% ਲਾਸ ਹੋ ਗਿਆ, ਬਸ ਉਹੀ ਪਰਸੈਂਟ ਹੀ ਇਦਾਂ। ਹੁਣ ਇਹ ਤਾਂ ਜਮਾ ਆ ਗਈ ਸਿੰਪਲ ਆਪਣੇ ਕੋਲੇ ਪਰਸੈਂਟੇਜ ਦੀ ਟਾਈਪ। ਇਹ ਤੁਸੀਂ ਨੋਟ ਕਰ ਲਿਓ ਆਹ ਬਸ ਦੋਨੇ ਚੀਜ਼ਾਂ ਹੀ ਹਨਾ, ਇਹ ਤਾਂ ਵੈਸੇ ਪਰਸੈਂਟੇਜ ਦੇ ਵਿੱਚ ਤੁਸੀਂ ਸਮਝੇ ਹੀ ਹੈ। ਹੁਣ ਜਿਹੜੀ ਮੇਨ ਚੀਜ਼ ਹੈ, ਜਿਹੜੀਆਂ ਚੀਜ਼ਾਂ ਆਪਾਂ ਨੂੰ ਮੰਨ ਕੇ ਚੱਲੋ ਇਹਦੇ ਵਿੱਚ ਸਮਝ ਨਹੀਂ ਆਉਣੀਆਂ, ਵੀ ਨਵੀਆਂ ਚੀਜ਼ਾਂ ਕੀ ਆਈਆਂ ਨੇ। ਦੇਖੋ, ਸਭ ਤੋਂ ਪਹਿਲੀ ਚੀਜ਼ ਆਈ ਹੈ, ਕਹਿੰਦੇ ਵੀ ਜੇ ਕਾਸਟ ਪ੍ਰਾਈਸ ਆਹ ਵਾਲੀ, ਇਹ ਸਮਝਾਉਣ ਜਾ ਰਿਹਾ ਮੈਂ, ਠੀਕ ਹੈ। ਕਹਿੰਦੇ ਵੀ ਜੇ ਕਾਸਟ ਪ੍ਰਾਈਸ ਹੈਗੀ ਹੈ ਸਾਡੀ x ਦੀ ਜਗ੍ਹਾ ਤੁਸੀਂ ਕੁਝ ਵੀ ਮੰਨ ਲਓ, CP ਹੈਗੀ ਹੈ 5, ਇਹ ਇਕੁਅਲ ਟੂ ਹੈ ਕਿਹਦੇ? SP ਕਿੰਨੇ ਦੇ? 10 ਦੇ ਇਕੁਅਲ ਹੈ, ਠੀਕ ਹੈ, 10 ਦੇ ਇਕੁਅਲ। ਪਹਿਲਾਂ ਤਾਂ ਨਾ ਅੱਜ ਤੁਸੀਂ ਆਹ ਚੀਜ਼ ਨੂੰ ਇੰਨੀ ਡਿਟੇਲ 'ਚ ਸਮਝੋ ਕੁਐਸਚਨ ਇਹਨੂੰ ਇਕੁਅਲ ਟੂ ਵਾਲੇ ਨੂੰ, ਵੀ ਅੱਗੇ ਤੋਂ ਤੁਹਾਨੂੰ ਇਹਦੀ ਉਹੀ ਦੇਖ ਕੇ ਸਮਝ ਆ ਜਾਇਆ ਕਰੇ ਵੀ ਕੀ ਚੀਜ਼ ਹੈ, ਰੇਸ਼ੋ ਰੂਸ਼ੋ ਸਾਰਾ ਕੁਝ ਕਲੀਅਰ ਹੋ ਜੂ। ਦੇਖੋ, ਜੇ ਮੈਂ ਕਹਾਂ 100 ਇਕੁਅਲ ਟੂ ਹੈ ਕਿਹਦੇ? 200 ਦੇ, ਇਹਦਾ ਮਤਲਬ ਕੀ ਆ? ਚਲ ਤੁਸੀਂ ਇਹਨੂੰ ਐ ਨਾ ਸਮਝੋ, ਇੱਕ ਵਾਰ ਤੁਸੀਂ ਐ ਦੇਖੋ ਵੀ ਜੇ ਇਕੁਅਲ ਟੂ ਪਾਇਆ ਹੋਵੇ, ਇੱਥੇ ਮੈਂ ਪਾਇਆ ਹੋਵੇ 5 ਗੁਣਾ 4, ਇੱਧਰ ਪਾਇਆ ਹੋਵੇ 3 ਗੁਣਾ 2। ਪਹਿਲੀ ਚੀਜ਼ ਇਹ ਦੇਖੋ। ਦੂਜਾ ਫਿਰ ਆਪਾਂ ਇਹਨੂੰ ਫ੍ਰੈਕਸ਼ਨ ਚ ਲਿਆਓ, ਜਿਵੇਂ ਇੱਥੇ ਲਿਖਿਆ ਹੋਵੇ, ਮੈਂ ਸਮਝਾਉਂਗਾ ਤੁਹਾਨੂੰ ਇੱਕ ਵਾਰ, ਤੁਸੀਂ ਦੇਖੋ, 5/4 ਇਕੁਅਲ ਟੂ 3/2, ਜਿਵੇਂ ਐ ਲਿਖਿਆ ਮੰਨ ਲਓ। ਇਹਨੂੰ ਦੇਖੋ ਸਭ ਤੋਂ ਪਹਿਲਾਂ ਵੀ ਜੇ ਆਪਣੇ ਕੋਲ ਇੱਧਰ ਜਿਹੜਾ 3 ਹੈ, ਇਹ ਉੱਪਰ ਹੈ, ਇਹ ਜੇ ਇਕੁਅਲ ਟੂ ਦੇ ਦੂਸਰੇ ਪਾਸੇ ਮੈਂ ਲੈ ਕੇ ਜਾਣਾ ਤਾਂ ਕੀ ਹੋਊਗਾ? ਤਾਂ ਇਹ ਕਿਹਦੇ ਨਾਲ ਗੁਣਾ ਹੋਊਗਾ? ਇਹਦੇ ਨਾਲ ਗੁਣਾ ਹੋਊਗਾ, 4 ਗੁਣਾ 3 ਬਣੂਗਾ। ਐ ਨਾ ਸਮਝ ਲਿਓ, ਠੀਕ ਹੈ। ਆਹ 3 ਇੱਧਰ ਜੇ ਉੱਪਰ ਹੈ ਤਾਂ ਇੱਧਰ ਨੀਚੇ ਜਾਊਗਾ, ਆਪਾਂ ਨੂੰ ਪਤਾ ਹੀ ਇਹ ਕ੍ਰਾਸ ਜਾਂਦੇ ਹੁੰਦੇ ਨੇ। ਆਹ ਚੀਜ਼ ਤਾਂ ਤੁਹਾਨੂੰ ਜਮਾਂ ਸਿੰਪਲ ਪਤਾ ਹੋਊ ਕਿ ਜੇ ਇਕੁਅਲ ਟੂ ਦੇ ਆਪੋਜ਼ਿਟ ਜਾਂਦੇ ਆ ਤਾਂ ਸਾਈਨ ਬਦਲਦੇ ਨੇ। ਜਿਵੇਂ ਮੰਨ ਕੇ ਚੱਲੋ ਆਹ 3/2 ਤਾਂ 3 ਗੁਣਾ 2 ਮੈਂ ਇੱਧਰ ਲੈ ਕੇ ਆਉਣਾ, ਠੀਕ ਹੈ, ਆਹ 5 ਗੁਣਾ 4 ਉੱਧਰ ਲੈ ਕੇ ਜਾਣਾ, ਤਾਂ ਜਿਹੜਾ 4 ਇੱਥੇ ਕਾਹਦੇ ਚ ਹੈ? ਜਿਵੇਂ ਇੱਥੇ 4 ਇੱਧਰ ਮਲਟੀਪਲਾਈ ਚ ਹੈ ਤਾਂ ਇੱਥੇ ਇਹਦੇ ਅਪ ਔਨ ਹੋ ਜਾਊਗਾ। ਸਮਝ ਗਏ? ਜੇ ਨਹੀਂ ਸਮਝੇ ਤਾਂ ਦੇਖੋ, ਜਿਵੇਂ ਆਹ 4 ਹੈ, ਇਹ ਗੁਣਾ 4 ਹੈ ਨਾ, ਜਿਵੇਂ ਇਹਨੂੰ ਇਕੁਅਲ ਟੂ ਦੇ ਇੱਧਰਲੇ ਪਾਸੇ ਲੈ ਕੇ ਜਾਣਾ ਹੈ ਤਾਂ ਇਹ 3 ਗੁਣਾ 2 ਦੇ ਨੀਚੇ ਆ ਜੂ, ਇਹਦੇ ਨਾਲ ਡਿਵਾਈਡ ਚ ਆ ਜਾਊਗਾ। ਤਾਂ ਸਾਈਨ ਕੀ ਹੁੰਦੇ ਹੁੰਦੇ ਨੇ? ਚੇਂਜ ਹੁੰਦੇ ਹੁੰਦੇ ਨੇ। ਹੁਣ ਐਵੇਂ ਤੁਸੀਂ ਆਹ ਕੁਐਸਚਨ ਤਾਂ ਬਹੁਤ ਵਾਰ ਪੜ੍ਹਿਆ ਹੋਊ ਵੀ ਜੇ CP 5 ਹੈ, SP 10 ਹੈ, ਤਾਂ ਹੁਣ ਪਹਿਲਾਂ ਤਾਂ ਜਿਵੇਂ ਮੈਂ ਤੁਹਾਨੂੰ ਸਿਖਾਈ ਦਿੱਤਾ ਵੀ ਆਹ ਉਰੇ CP ਲਿਖ ਲਓ, ਉਰੇ SP ਲਿਖ ਲਓ, ਇਹ ਇਕੁਅਲ ਟੂ ਪਾ ਦਿਓ ਕਿਹਦੇ ਜੀ? ਦੇਖੋ, ਜਦੋਂ ਇੱਥੇ ਲਿਆਉਂਗੇ, ਇਕੁਅਲ ਟੂ ਦੇ ਇੱਧਰ ਲੈ ਕੇ ਆਉਂਗੇ ਨਾ, SP ਨੂੰ ਵੀ ਇੱਧਰ ਲਿਆਉਂਗੇ ਤੁਸੀਂ, 10 ਨੂੰ ਵੀ ਇੱਧਰ ਲਿਆਉਂਗੇ, ਤਾਂ ਦੇਖੋ CP SP is equal to CP 5 C, CP ਨੂੰ ਉਲਟਾ 10 ਲਿਖ ਦਿਓ ਤੇ ਕਿਉਂ ਉਧਰ ਜਾਊਗਾ, ਤੇ SP ਕਿੰਨੀ ਸੀ? 5, 10 ਸੀ, ਇਹ 5 ਬਣ ਜੂਗੀ। ਤਾਂ ਹੁਣ ਮੈਂ ਤੁਹਾਨੂੰ ਜਮਾਂ ਇੱਕ ਵਾਰ ਸਿੰਪਲ ਤਰੀਕੇ ਨਾਲ ਦੱਸਦਾ ਵੀ ਜੇ ਲਿਖਿਆ ਹੋਵੇ ਤੁਹਾਡੇ ਕੋਲੇ ਵੀ CP ਹੈਗੀ ਹੈ X, equal to ਪਾਇਆ ਹੋਵੇ ਵਿਚਾਲੇ, SP ਹੈਗੀ ਆ Y। ਹੁਣ ਤੁਸੀਂ ਆਪ ਹਿਸਾਬ ਲਾਓ, ਪਹਿਲਾਂ ਮੈਂ ਇਕੁਅਲ ਟੂ ਦੇ ਇਹਨੂੰ ਇੱਧਰ ਲੈ ਕੇ ਜਾਣਾ ਹੈ, ਇਹਨੂੰ ਇੱਧਰ ਲੈ ਕੇ ਜਾਣਾ ਹੈ। ਲਿਆਓ ਜੀ, ਜੇ ਮੈਂ CP ਦੇ ਆ SP ਨੂੰ ਇੱਧਰ ਲਿਜਾਣਾ ਹੈ ਤਾਂ ਇਹ ਇਹਦੇ ਨੀਚੇ ਆਊਗੀ, ਇੱਧਰ ਜੇ ਗੁਣਾ ਚ ਹੈ ਤਾਂ ਇੱਧਰ ਡਿਵਾਈਡ ਚ ਆਊ। ਆ ਲਓ, ਆ ਤਾਂ ਇਹਦੇ ਨੀਚੇ ਆ ਗਈ। ਹੁਣ ਆ ਤਾਂ y ਉੱਪਰ ਹੈਗੀ ਹੈ y ਉੱਪਰ, ਆ x ਨੂੰ ਇੱਧਰ ਲਿਜਾਣਾ ਹੈ, ਇਕੁਅਲ ਟੂ ਆ ਪਾਤਾ ਮੈਂ ਸੇਮ ਟੂ ਸੇਮ, x ਨੂੰ ਲੈ ਕੇ ਜਾਣਾ ਇੱਧਰ ਤਾਂ x ਇਹਦੇ ਨੀਚੇ ਆਊਗਾ। I hope ਤੁਹਾਨੂੰ ਸਮਝ ਆ ਗਿਆ ਹੋਊਗਾ। ਇੱਕ ਵਾਰ ਫੇਰ ਸਮਝੋ, ਮੁੜ ਕੇ ਇਹ ਜ਼ਿੰਦਗੀ 'ਚ ਭੁੱਲਦੀ ਨਹੀਂ। ਇਹ ਇਕੱਲਾ ਇਹ ਨਹੀਂ ਵੀ ਆ CP SP ਉਰੇ ਕੰਮ ਆਊਗਾ, ਇਹ ਅੱਗੇ ਵੀ ਤੁਹਾਡੇ ਬਹੁਤ ਚੈਪਟਰਾਂ ਦੇ ਵਿੱਚ ਬਹੁਤ ਜਗ੍ਹਾ ਕੰਮ ਆਉਣੀ ਹੈ ਚੀਜ਼, ਤਾਂ ਕਰਕੇ ਮੈਂ ਇੰਨਾ ਜ਼ੋਰ ਲਾ ਰਿਹਾ। ਵੀ ਦੇਖੋ, CP ਇਹਨਾਂ ਨੇ ਕਿਹਾ ਜੀ CP 5 ਹੈ ਜੀ, ਇਹ ਇਕੁਅਲ ਟੂ ਹੈ ਜੀ SP 10 ਦੇ। ਇਹਦਾ ਮਤਲਬ ਜੀ ਮੈਂ CP ਨੂੰ SP ਨੂੰ ਇੱਧਰ ਲਿਆਉਣਾ, ਜੇ ਲਿਆਉਂਗਾ CP ਦੇ ਨੀਚੇ ਆਊਗੀ SP ਤਾਂ ਮੈਨੂੰ ਪਤਾ ਹੈ, ਠੀਕ ਹੈ। ਤਾਂ 10 ਇੱਥੇ ਰਹੂਗਾ ਤਾਂ ਉੱਪਰ ਹੀ ਹੈ, ਆ 5 ਨੂੰ ਜੇ ਇੱਧਰ ਲਿਆਉਣਾ ਨੀਚੇ ਜਾਊਗਾ ਜੀ। ਤਾਂ ਹੁਣ ਜੇ ਮੈਨੂੰ ਕੋਈ ਪੁੱਛ ਲੇ ਵੀ ਹਾਂ ਭਾਈ 10 CP SP ਕਿੰਨੀ ਹੈ, ਤਾਂ ਹੁਣ ਦੇਖੋ ਐ ਨਾ ਕਹਦੇ ਵੀ CP ਤਾਂ 5 ਸੀਗੀ ਜੀ, ਨਾ, CP equal to ਕਿਹਦੇ ਹੈ? 10 ਦੇ। ਤਾਂ ਕੁਐਸਚਨ ਕੀ ਬਣੂਗਾ? ਇੱਥੇ ਪੁੱਛਿਆ ਹੋਇਆ ਹੈ CP x is equal to SPY। ਤਾਂ ਪਹਿਲਾਂ ਤਾਂ ਮੈਨੂੰ ਉਹੀ ਕਰੂੰ ਵੀ ਇੱਕ ਪਾਸੇ ਲਿਆਉਂ ਦੋਨਾਂ ਨੂੰ। ਆ ਲਿਆਂਦੇ, ਉੱਪਰ ਕੀ ਸੀਗਾ? Y upon x, ਠੀਕ ਹੈ। ਤਾਂ ਹੁਣ ਮੈਨੂੰ ਉਹ ਕੁਐਸਚਨ 'ਚ ਪੁੱਛਿਆ ਹੋਊ ਵੀ ਦੱਸੋ SP ਕੀ ਹੈ। ਉਹ ਕਹਿਣਗੇ if CP x is equal to SPY ਤਾਂ SP ਦੱਸੋ ਕੀ ਹੈ। ਤਾਂ SP ਕਿਹਦੇ ਇਕੁਅਲ ਟੂ ਜੀ? X ਦੇ ਇਕੁਅਲ ਹੈ। ਕਿਹਦੇ ਇਕੁਅਲ? X ਦੇ, ਠੀਕ ਹੈ। ਇਹ ਚੀਜ਼ 'ਚ ਬਸ ਤੁਸੀਂ ਕਨਫਿਊਜ਼ ਨਹੀਂ ਹੋਣਾ। ਐਵੇਂ ਦੇ ਕੁਐਸਚਨ ਬਹੁਤ ਹਰ ਇੱਕ ਸ਼ਿਫਟਾਂ ਦੇ ਵਿੱਚ ਇੱਕ ਅੱਧਾ ਪ੍ਰਸ਼ਨ ਇਹੋ ਜਿਹਾ ਹੋਊਗਾ ਹੀ ਹੋਊਗਾ, ਠੀਕ ਹੈ। ਤਾਂ CPX is equal to Y, ਤਾਂ ਜਿਹੜੇ x ਦੀ ਜਗ੍ਹਾ ਮੈਂ ਮੰਨ ਲਓ ਦੇਤਾ ਤੁਹਾਨੂੰ 10, ਤਾਂ ਇਹਦੀ ਜਗ੍ਹਾ ਦੇਤਾ 15, ਤਾਂ ਤੁਸੀਂ ਦੱਸੋ ਕਿੰਨਾ ਬਣੂ? ਤਾਂ ਆਪਾਂ ਕਰ ਲਾਂਗੇ ਜੀ CP SP ਇੱਧਰ ਲੈ ਆਵਾਂਗੇ, ਉਹ 15 ਤੋਂ ਉੱਪਰ ਹੈਗਾ ਹੀ ਹੈਗਾ, 10 ਉੱਧਰ ਜਾਊਗਾ ਤਾਂ ਉਹਦੇ ਨੀਚੇ ਆ ਜਾਊਗਾ। ਜੇ ਮੈਂ ਇਹਦੀ ਜਗ੍ਹਾ ਤੁਹਾਨੂੰ ਦੇ ਦਾਂ ਉਰੇ 15, ਇੱਥੇ 25, ਤਾਂ ਤੁਸੀਂ ਕਹਿ ਦੋਗੇ ਜੀ ਫੇਰ ਕੀ ਬਣੂਗਾ? CP ਬਟਾ SP ਕੀ ਬਣੂਗੀ ਜੀ? 25 ਬਟਾ 15 ਆਹ ਬਣਦਾ। ਬਸ ਆਹੀ ਪ੍ਰਸ਼ਨ ਹੁੰਦਾ, ਜਮਾਂ ਸਿੰਪਲ ਕੰਮ ਹੈ, ਕੋਈ ਬਾਹਲਾ ਇਹਦੇ ਵਿੱਚ ਉਹ ਤਾਂ ਨਹੀਂ ਲਾਉਣਾ। ਹੁਣ ਜੇ ਨਹੀਂ ਤੁਹਾਨੂੰ ਦੇਖੂੰ ਤਾਂ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਹੈ ਵੀ ਆਹ ਤੁਹਾਨੂੰ ਮੈਂ ਸਮਝਾਵਾਂ ਵੀ CPSP ਹੁੰਦਾ ਕੀ ਹੈ, ਕਿਉਂ ਇੱਧਰ ਉੱਧਰ ਜਾਂਦਾ, ਇਹ ਉੱਪਰ ਨੀਚੇ ਕਿਵੇਂ ਆਉਂਦਾ। ਫੇਰ ਵੀ ਜੇ ਜਮੀ ਸਮਝ ਨਹੀਂ ਆਇਆ, ਜਮੀ ਜੱਟ ਮੱਤ ਕਰਨੀ ਹੈ, ਤਾਂ ਦੇਖੋ ਵੀ CP ਥੱਲੇ SP, ਇਹਨਾਂ ਨੂੰ ਉਲਟ ਕਰ ਦਿਓ ਬਈ। ਜੇ CP ਨਾਲ X ਸੀ ਤਾਂ ਇਹ ਕਿਹਦੇ ਇਕੁਅਲ ਟੂ ਪਾ ਦਿਓ? SP ਦੇ ਇਕੁਅਲ ਪਾ ਦਿਓ। SP ਨਾਲ Y ਸੀ ਤਾਂ ਇਹਦੇ ਉਲਟ, ਬਸ ਜਮਾ ਉਲਟ ਕਰ ਦਿਓ। ਆ ਗਈ ਗੱਲ ਸਮਝ? ਇਹ ਤਾਂ ਹੁਣ ਜਮੀ ਸੌਖਾ ਕੰਮ ਆ। ਚਲੋ ਬਈ, ਅੱਗੇ ਆ ਜਾਓ। ਹੁਣ ਦੇਖੋ, ਬੜਾ ਇੰਪੋਰਟੈਂਟ ਆ ਇਹ ਸਲਾਈਡ। ਇਹ ਤੁਹਾਨੂੰ ਮੈਨੂੰ ਲੱਗਦਾ ਵੀ ਜਿਹਨੇ Profit and loss ਪਹਿਲਾਂ ਸਾਰਾ ਵੀ ਪੜ੍ਹਿਆ, ਉਹਨੂੰ ਵੀ ਮੈਂ ਸ਼ਰਤ ਲਾਉਣਾ ਵੀ ਆਹ ਚੀਜ਼ ਚੋਂ ਵਿੱਚ ਤੁਹਾਨੂੰ ਸਿੱਖਣ ਨੂੰ ਜ਼ਰੂਰ ਮਿਲੂ ਕੁਛ ਨਾ ਕੁਛ। ਕੁਐਸਚਨ ਹੁੰਦਾ ਇੱਕ, by selling two articles for 800, person gain CP of 5 article। ਹੁਣ ਜੇ ਤੁਸੀਂ ਕਹੋਗੇ ਵੀ ਸਰ ਦੇਖੋ ਜੀ, ਜੇ ਤਾਂ ਇਹ ਕਿਹਾ ਹੁੰਦਾ ਵੀ ਦੋ ਆਰਟੀਕਲ ਵੇਚੇ ਜੀ ਉਹਨੇ 800 ਦੇ, ਉਹਨੇ ਇੱਥੇ 500 ਰੁਪਿਆ ਕਮਾ ਲਿਆ, ਤੁਸੀਂ ਸਿੱਧਾ ਕਹਿੰਦੇ ਵੀ ਹਾਂ, ਹੁਣ ਤਾਂ ਮੈਂ ਕੱਢ ਦੂੰ, ਪਰ ਉਹ ਤਾਂ ਆਰਟੀਕਲਾਂ 'ਚ ਹੀ ਗੱਲ ਕਰੀ ਜਾਂਦਾ। ਤਾਂ ਇਹਨੂੰ ਕਿਵੇਂ ਸੋਲਵ ਕਰਦੇ ਹੁੰਦੇ ਆ? ਤਾਂ ਜਿਵੇਂ ਉੱਪਰ ਆਪਾਂ ਫਾਰਮੂਲਾ ਜ਼ਿਆਦਾ, ਉਵੇਂ ਦੇਖੋ ਇਹਨਾਂ ਦਾ। ਸਭ ਤੋਂ ਪਹਿਲਾਂ ਦੇਖੋ, ਜੇ ਉਹ ਕਹਿੰਦਾ ਵੀ ਮੈਂ ਸੈੱਲ ਕਰੀਆਂ 50 ਆਈਟਮਾਂ, ਕਿੰਨੀਆਂ? 50 ਆਈਟਮਾਂ ਸੈੱਲ ਕਰੀਆਂ, ਤੇ ਕਹਿੰਦੇ ਲਾਸ ਹੋਇਆ ਜੀ 10 ਦਾ। ਕਿੰਨੇ ਦਾ ਲਾਸ ਹੋਇਆ? 10 ਦਾ। 50 ਆਈਟਮਾਂ ਸੈੱਲ ਕਰੀਆਂ, ਲਾਸ ਕਿੰਨੇ ਦਾ ਹੋਇਆ? 10 ਆਈਟਮ ਦਾ। ਆਹ ਚੀਜ਼ ਬੜੀ ਇੰਪੋਰਟੈਂਟ ਹੈ, ਬਹੁਤ ਇੰਪੋਰਟੈਂਟ। ਜੇ 50 ਆਈਟਮ ਸੈੱਲ ਕਰੀਆਂ ਤਾਂ 10 ਦੀ SP ਦਾ ਲਾਸ ਹੋਇਆ, ਸਮਝੇ? ਦੇਖੋ, ਉਥੋਂ ਐਂ ਤੁਹਾਨੂੰ ਦੇਖਣ ਨੂੰ ਮਿਲੂ ਵੀ ਜੇ by selling 50 items, by selling, ਮੈਂ ਇਹਨੂੰ ਸ਼ਾਰਟ 'ਚ ਇੱਥੇ ਤਾਂ ਲਿਖਿਆ ਕਿਉਂਕਿ ਮੈਂ ਫਾਰਮੂਲਾ ਤੁਹਾਨੂੰ ਇੱਥੇ ਹੀ ਦੇਣਾ, ਤਾਂ ਤੁਸੀਂ ਮਤਲਬ ਇਹਨੂੰ ਐਂ ਨੋਟ ਕਰਕੇ ਇੱਕ ਵਾਰ ਸ਼ਾਰਟ 'ਚ ਯਾਦ ਕਰ ਲਓਗੇ। ਤਾਂ ਦੇਖੋ, by selling 50 items, loss of 10 SP occurred। ਮਤਲਬ ਕਹਿੰਦੇ ਵੀ ਜੇ 50 ਆਈਟਮਾਂ ਮੈਂ ਵੇਚਦਾ ਤਾਂ ਮੈਨੂੰ 10 SP ਦਾ ਲਾਸ ਹੁੰਦਾ ਹੈ, ਤਾਂ ਦੱਸੋ ਲਾਸ ਪਰਸੈਂਟੇਜ ਕਿੰਨਾ ਹੈ? ਬਸ ਜਮੇ ਧਿਆਨ ਨਾਲ ਇੱਕ ਰੱਟਾ ਲਾ ਲਓ ਇੱਕ ਚੀਜ਼ ਦਾ। ਆਹ ਦੋ ਚੀਜ਼ਾਂ ਮੈਂ ਤੁਹਾਨੂੰ ਜਮਾ ਯਾਦ ਹੀ ਕਰਾਤੀਆਂ, ਲੈ ਹੁਣ ਅੱਧੂ ਮੁੜ ਕੇ ਨਹੀਂ ਭੁੱਲਦੇ। ਜੇ ਕਦੇ ਵੀ ਲਾਸ ਜਾਂ ਗੇਨ SP ਤੇ ਹੋਵੇ ਨਾ, ਕਾਤੇ ਹੋਵੇ? ਸੈਲਿੰਗ ਪ੍ਰਾਈਸ ਤੇ ਵੀ, loss of 10 selling price, 10 items of 10, loss of selling price of 10 items, gain of 10 articles, selling price of 10 articles। ਤਾਂ ਮਤਲਬ ਕਦੇ ਵੀ ਲਾਸ ਜਾਂ ਗੇਨ ਜੇ SP ਤੇ ਦਿੱਤਾ ਹੋਵੇ ਤੇ ਆਈਟਮਸ 'ਚ ਗੱਲ ਚੱਲ ਰਹੀ ਹੋਵੇ, ਕੋਈ ਉਹ ਨਾ ਹੋਵੇ, ਕਾਹ 'ਚ ਗੱਲ ਚੱਲ ਰਹੀ ਹੋਵੇ? ਆਈਟਮਸ ਦੇ ਵਿੱਚ। ਤਾਂ ਦੇਖੋ ਤੁਸੀਂ ਕੀ ਕਰਨਾ। SP ਦਾ ਜੇ ਤਾਂ ਹੈਗਾ ਲਾਸ, ਫਿਰ ਤਾਂ ਜਿਹੜੀਆਂ ਜਿੰਨੀਆਂ ਆਈਟਮਾਂ ਸੈੱਲ ਕੀਤੀਆਂ ਉਹ 'ਚ 10 ਜੋੜ ਦਿਓ। ਉਰੇ 50 ਕਰੀਆਂ ਸੀ, 10 ਜੋੜ ਦਿਓ 60, ਤਾਂ ਕਿੰਨੇ ਦਾ? 10, ਥੱਲੇ ਉਹਦੇ 60 ਰੱਖ ਦਿਓ ਜੋੜਿਆ ਹੋਇਆ, ਗੁਣਾ ਕਰ ਦਿਓ 100 ਨਾਲ, ਆਨਸਰ ਆ ਗਿਆ। ਜੇ ਹੈਗਾ ਗੇਨ, ਮਤਲਬ ਗੇਨ ਉਹ ਸਮਝਾਉਂਗਾ ਮੈਂ ਕਿਵੇਂ, ਇੱਕ ਵਾਰ ਤੁਸੀਂ ਬਸ ਰੱਟਾ ਹੀ ਲਾ ਲਓ। ਜੇ ਗੇਨ ਹੈ ਤਾਂ ਜਿੰਨੀਆਂ ਆਈਟਮਾਂ ਵੇਚੀਆਂ ਸੀ 10 ਉਹਦੇ ਉੱਪਰ, ਦੋ ਚੋਂ 10 ਘਟਾ ਕੇ ਉਹਦੇ ਉੱਪਰ ਰੱਖ ਦਿਓ। ਆ ਲਓ ਵੀ, ਜਮਾਂ ਸੌਖਾ ਕੰਮ ਆ। ਹੁਣ ਕਿਵੇਂ ਬਣੀ ਦੇਖੋ, ਮੈਂ 50 ਆਈਟਮਾਂ ਸੈੱਲ ਕੀਤੀਆਂ, ਮੈਨੂੰ 10 ਦੀ ਸੈਲਿੰਗ ਪ੍ਰਾਈਸ ਦਾ ਕੀ ਹੋ ਗਿਆ? ਲਾਸ ਹੋ ਗਿਆ।
ਜੇ ਮੈਂ 50 ਆਈਟਮਾਂ ਸੈੱਲ ਕਰੀਆਂ ਤੇ ਮੈਨੂੰ ਕੀ ਹੋ ਗਿਆ? ਲਾਸ ਹੋ ਗਿਆ। ਇਹਦਾ ਮਤਲਬ ਜੇ ਮੈਂ ਇੱਕ ਦੀ ਇੱਕ ਚੀਜ਼, ਇੱਕ ਚੀਜ਼ ਹੈ ਜਿਹੜੀ ਇੱਕ ਆਈਟਮ ਹੈ, ਉਹਦਾ ਮੁੱਲ ਕਿੰਨਾ ਮੰਨਾਂ? ਇੱਕ ਮੰਨਾਂ। ਮੰਨ ਕੇ ਚੱਲੋ ਮੈਂ ਇੱਕ ਆਈਟਮ ਦਾ ਮੁੱਲ ਕਿੰਨਾ ਮੰਨ ਰਿਹਾ? ਇੱਕ ਹੀ ਮੰਨ ਰਿਹਾ। ਤਾਂ ਜੇ ਮੈਂ 50 ਆਈਟਮਾਂ ਵੇਚੂੰਗਾ ਤਾਂ ਮੈਨੂੰ ਕਿੰਨੇ ਕਿੰਨੇ ਬਣਨੇ ਚਾਹੀਦੇ ਨੇ? 50 ਹੀ ਬਣਨੇ ਚਾਹੀਦੇ ਨੇ। ਪਰ ਮੈਂ ਕਹੀ ਜਾਂਦਾ ਵੀ ਯਾਰ ਮੈਨੂੰ 10 ਦਾ ਲਾਸ ਹੋਇਆ। ਮੈਨੂੰ ਕੀ ਹੋਇਆ? 10 ਦਾ ਲਾਸ ਹੋਇਆ। ਇਹਦਾ ਮਤਲਬ ਜੇ ਇੱਕ ਆਈਟਮ ਇੱਕ ਦੀ ਸੀਗੀ, ਠੀਕ ਹੈ, ਤੇ ਮੈਂ ਵੇਚੀ ਉਹ ਇੱਕ ਚੀਜ਼ 1 ਰੁਪਏ ਦੀ ਸੀਗੀ ਤੇ ਮੈਨੂੰ 10 ਰੁਪਈਆਂ ਦਾ ਲਾਸ ਹੋ ਗਿਆ। ਇਹਦਾ ਮਤਲਬ ਮੈਂ ਵੇਚੀਆਂ ਤਾਂ ਫਿਰ ਉਹ ਜੇ 50 ਨੇ ਉਹਦੇ ਅੱਗੋਂ ਦਾ ਲਾਸ ਹੈ ਤਾਂ ਵੇਚੀਆਂ ਤਾਂ ਮੈਂ ਉਹ 60 ਹੈ, ਫੇਰ ਹੀ 10 ਲਾਸ ਹੋਇਆ ਕਿ ਨਹੀਂ? ਇੱਕ ਚੀਜ਼ 1 ਰੁਪਏ ਦੀ ਹੈ ਤੇ ਮੈਂ ਜੇ 60 ਵੇਚੂੰ ਫੇਰ ਹੀ ਮੈਨੂੰ 50 ਦੇ ਉੱਤੇ 10 ਦਾ ਲਾਸ ਹੋਊ। ਮੈਂ ਕਹੂੰ ਵੀ ਮੈਨੂੰ ਯਾਰ ਇੱਕ ਦੀ 60 ਚੀਜ਼ਾਂ ਵੇਚੀਆਂ, ਮੈਨੂੰ ਬਣਨੇ ਤਾਂ ਸੀ 60, ਪਰ ਬਣੇ ਕਿੰਨੇ ਰੁਪਏ? 50 ਬਣੇ, ਤਾਈਓ ਮੈਂ ਕਹੂੰ 10 ਦਾ ਲਾਸ। ਐ ਬਣੀ ਇਹ ਚੀਜ਼। I think ਤੁਹਾਨੂੰ ਸਮਝ ਆ ਗਈ ਹੋਊਗੀ ਮੈਨੂੰ ਲੱਗਦਾ, ਠੀਕ ਹੈ। ਤੇ ਇੱਥੇ ਗੇਨ ਦੇਖ ਲਓ, ਐਵੇਂ ਗੇਨ ਹੈ। ਉਹ ਕਹਿੰਦੇ ਵੀ ਦੇਖੋ ਜੀ, ਮੈਂ 50 ਆਈਟਮਾਂ ਵੇਚੀਆਂ ਤੇ ਮੈਨੂੰ ਗੇਨ ਹੋ ਗਿਆ 10 ਰੁਪਈਆਂ ਦਾ। ਜੇ ਇੱਕ ਚੀਜ਼ ਮੈਂ ਇੱਕ ਦੀ ਇੱਕ, ਇਹਨੂੰ ਐ ਮੰਨ ਲਿਆ ਕਰੋ ਵੀ ਇੱਕ ਆਈਟਮ ਮੈਂ 1 ਰੁਪਏ ਦੀ ਮੰਨ ਲਈ ਯਾਰ, ਤੇ ਜੇ ਮੈਂ 50 ਵੇਚੂੰਗਾ ਤਾਂ ਮੈਨੂੰ 50 ਰੁਪਏ ਬਣਨੇ ਚਾਹੀਦੇ ਆ। ਪਰ ਇਹ ਕਹਿੰਦੇ ਨਾ ਜੀ, ਮੈਨੂੰ ਕਿੰਨੇ ਬਣ ਗਏ? 10 ਰੁਪਏ। ਸਗੋਂ ਮੈਂ ਤਾਂ ਕਮਾਈ ਕਰ ਲਈ, ਬਣਨੇ ਤਾਂ ਮੈਨੂੰ 50 ਦੇ 50 ਚਾਹੀਦੇ। ਇੱਕ ਆਈਟਮ ਮੈਂ ਇੱਕ ਦੀ ਲਈ ਸੀ, ਇੱਕ ਦੀ ਵੇਚੀ ਹੈ, ਪਰ ਇਹ ਕਹਿੰਦੇ ਵੀ ਮੈਂ 50 ਵੇਚਣ ਤੇ ਮੈਨੂੰ 50 ਨਹੀਂ ਬਣੇ, 50 ਦੇ ਵਿੱਚ ਤਾਂ ਮੈਨੂੰ 10% ਸਗੋਂ ਕੀ ਹੈ, 10 ਦਾ ਕੀ ਹੈ, ਫਾਇਦਾ ਹੋ ਗਿਆ। ਇਹਦਾ ਮਤਲਬ ਮੈਨੂੰ 10 ਦਾ ਜੇ ਫਾਇਦਾ ਹੋਇਆ ਤਾਂ ਅਸਲੀ ਚੀਜ਼ਾਂ ਦਾ 40 ਸੀ, ਅਸਲੀ ਚੀਜ਼ਾਂ ਦਾ 40 ਸੀ, 40 ਦੇ ਉੱਤੇ 10 ਦਾ ਫਾਇਦਾ ਹੋਇਆ। ਤਾਂ ਬਸ ਆਹੀ ਦੇਖੋ। ਤਾਂ ਇਹ ਯਾਦ ਰੱਖਿਓ, ਜਦੋਂ ਵੀ ਆਪਣੇ ਕੋਲੇ ਇੱਥੇ ਲਾਸ ਦਿੱਤਾ ਹੋਊਗਾ, ਕੀ ਦਿੱਤਾ ਹੋਊਗਾ? ਲਾਸ। ਤਾਂ ਆਪਾਂ ਜਿੰਨੀਆਂ ਗਿਵਨ ਆਈਟਮਸ ਹੋਣਗੀਆਂ ਓਨੇ 'ਚ ਜਿੰਨੇ ਦਾ ਲਾਸ ਹੈ ਪਲੱਸ ਕਰਾਂਗੇ। ਕੀ ਕਰਾਂਗੇ? ਪਲੱਸ ਕਰਕੇ ਉਹਦੇ ਉੱਪਰ ਆਹ ਲਾਸ ਵਾਲੀਆਂ ਰੱਖ ਕੇ ਕੱਢ ਲਾਂਗੇ ਪਰਸੈਂਟੇਜ। ਜੇ ਆਪਾਂ ਨੂੰ ਦਿੱਤਾ ਹੋਊਗਾ ਕੀ ਚੀਜ਼? ਗੇਨ, ਤਾਂ ਉਹ ਚੋਂ ਆਪਾਂ ਮਾਈਨਸ ਕਰਾਂਗੇ। ਇਹ ਕਦੋਂ? ਜਦੋਂ ਆਪਣੇ ਕੋਲੇ ਗੇਨ ਜਾਂ ਲਾਸ ਕਾਤੇ ਹੈ, ਐਸਪੀ ਦੇ ਉੱਤੇ ਹੈ ਤੇ ਆਪਣੇ ਕੋਲੇ ਆਈਟਮਸ ਦੀ ਗੱਲ ਹੋ ਰਹੀ ਹੈ। ਤਾਂ ਇਹ ਇੱਕ ਟਾਈਪ ਬੜੀ ਇੰਪੋਰਟੈਂਟ ਟਾਈਪ ਹੈ, ਨਾ ਹੀ ਕਿਤੇ ਇਹ ਮਤਲਬ ਆਹ ਤਰੀਕੇ ਨਾਲ ਕਰਾਈ ਗਈ ਹੈ। ਅਲੱਗ-ਅਲੱਗ ਤੁਹਾਨੂੰ ਕੁਐਸਚਨ ਕਰਾਤੇ ਹੋਣ, ਜਿਵੇਂ ਆਪਾਂ ਕੁਐਸਚਨ ਲਿਖਿਆ ਪਿਆ ਉੱਪਰ, ਪਰ ਤੁਹਾਨੂੰ ਇੰਨੇ ਮਤਲਬ ਇਹਨੂੰ ਜਮਾਂ ਸੌਰਟ ਆਊਟ ਕਰਕੇ ਵੀ ਦੇਖੋ ਫਾਰਮੂਲਾ ਬਣਿਆ ਕਿੱਥੋਂ, ਇਹ ਨਹੀਂ ਚੀਜ਼ ਮਿਲਣੀ, ਠੀਕ ਹੈ। ਇਹਨੂੰ ਤੁਸੀਂ ਆਪਣੇ ਕੋਲ ਰੱਖ ਲਿਓ PDF ਨੂੰ ਤੇ ਅੱਗੇ ਆ ਜਾਓ। ਐਵੇਂ ਹੁਣ ਕੀ ਹੋਊਗਾ, ਆਈਟਮਾਂ ਹੀ ਦਿੱਤੀਆਂ ਹੋਣਗੀਆਂ। ਇਹ ਮੈਂ ਤੁਹਾਨੂੰ ਤਾਂ ਪਾਈ ਹੈ ਵੀ ਤੁਸੀਂ ਫਰਕ ਸਮਝ ਪਾਓ। ਇੱਥੇ ਲਿਖਿਆ ਹੋਊ ਜੀ CP। ਕੀ ਲਿਖਿਆ ਜੀ? CP। ਤਾਂ ਕਨਫਿਊਜ਼ ਨਹੀਂ ਹੋਣਾ ਵੀ ਪਹਿਲਾਂ ਆਪਣੇ ਕੋਲੇ SP ਸੀ ਉੱਥੇ, ਤਾਂ ਹੁਣ ਆਪਾਂ ਨੂੰ ਦਿੱਤੀ ਹੋਈ ਹੈ ਉਰੇ CP। CP ਹੁੰਦੀ ਹੈ ਕਾਸਟ ਪ੍ਰਾਈਸ। ਇਹ ਕਹਿੰਦੇ ਜੇ ਮੈਂ 50 ਆਈਟਮਾਂ ਵੇਚੀਆਂ, ਮੈਨੂੰ ਲਾਸ ਹੋ ਗਿਆ 10 ਦੀ CP ਦਾ, ਤਾਂ ਕੁਛ ਨਹੀਂ ਜੀ, 10 ਦਾ ਲਾਸ ਹੋਇਆ ਕਿੰਨੇ ਤੇ? 50 ਤੇ। ਪਰਸੈਂਟ ਕੱਢਣੀ ਹੈ, 100 ਨਾਲ ਗੁਣਾ ਕਰ ਦਿਓ। ਆ ਲਓ ਜੀ, 2 ਤੇ 20% ਆਨਸਰ।
ਬਸ ਉਹ ਜਮੀ ਕੰਮ ਨਿਬੜ ਗਿਆ। ਦੇਖ, ਜੇ ਸੀਪੀ ਲਿਖੀ ਹੋਈ ਹੈ, ਲਾਸ ਜਾਂ ਗੇਨ ਸੀਪੀ ਤੇ ਹੋਇਆ, ਤਾਂ ਕੁਝ ਨਹੀਂ ਕਰਨਾ, ਜਸਟ ਓਨਾ ਹੀ ਉੱਪਰ ਰੱਖਣਾ ਜਿੰਨੇ ਦਾ। ਕਿੰਨੀਆਂ ਆਈਟਮਾਂ ਦਾ ਗੇਨ ਹੈ ਜੀ? 10 ਦਾ। ਕਿੰਨੇ ਤੇ ਗੇਨ ਹੈ ਜੀ? 50 ਤੇ। ਉਹਨੂੰ ਨੀਚੇ ਰੱਖੋ, ਗੁਣਾ ਕਰ ਦਿਓ 100 ਨਾਲ। ਜਮਾ ਤੁਹਾਡਾ ਪ੍ਰਸ਼ਨ ਸੌਖਾ ਬਣ ਗਿਆ। ਪੰਜਾਬ ਪੁਲਿਸ ਦੇ ਤਾਂ ਹਰੇਕ ਪੇਪਰ 'ਚ ਹੀ ਇਹਨਾਂ 'ਚੋਂ ਇੱਕ ਪ੍ਰਸ਼ਨ ਹੈ। Profit and loss ਤੇ ਘੱਟੋ ਘੱਟ 4-4 ਪ੍ਰਸ਼ਨ ਵੀ ਹੈਗੀਆਂ ਨੇ ਸ਼ਿਫਟਾਂ ਦੇ ਵਿੱਚ, 4-4, 5-5। ਤਾਂ ਰੱਟਾ ਮਾਰ ਲਓ, ਤਾਂ ਤਕੜੇ ਤਰੀਕੇ ਨਾਲ ਕਰ ਲਓ। ਕਰਨਾ ਦੇਖੋ ਪਊਗਾ, ਭੀੜ ਨੂੰ ਅੱਗੇ ਆਪਾਂ ਜਾਣਾ ਹਨਾ, ਕੁਛ ਤਾਂ ਐਕਸਟਰਾ ਹੀ ਕਰਨਾ ਪਊ। ਬਸ ਇਹੀ ਮੈਂ ਸਮਝਾਉਣਾ ਚਾਹ ਰਿਹਾ ਸੀ ਇਹ ਸਾਰੀ ਸਲਾਈਡ 'ਚ ਵੀ ਇਹਦੇ ਵਿੱਚ ਆ ਪਹਿਲੀ ਸਲਾਈਡ ਦੇ ਵਿੱਚ ਜੋ ਆਪਾਂ ਕਰਿਆ ਉਹ ਕੀ ਹੈ ਵੀ ਜੇ ਆਈਟਮਸ ਦਿੱਤੀਆਂ ਹੋਈਆਂ ਨੇ ਤੇ ਐਸਪੀ ਦੇ ਉੱਤੇ ਗੇਨ ਪਰਸੈਂਟ ਪੁੱਛਿਆ, ਤਾਂ ਤੁਸੀਂ ਆਹ ਚੀਜ਼ ਕਰਨਾ ਜਿਹੜਾ ਮੈਂ ਤੁਹਾਨੂੰ ਸਮਝਾਇਆ। ਜੇ ਦਿੱਤੀ ਹੋਈ ਹੈ ਆਈਟਮ ਤੇ ਸੀਪੀ ਦੇ ਉੱਤੇ, ਫਿਰ ਕੁਝ ਨਹੀਂ ਕਰਨਾ ਬਈ, ਸਿੰਪਲ ਟੂ ਸਿੰਪਲ ਚੱਕ ਕੇ ਉਵੇਂ ਲਿਖ ਦੇਣਾ, ਜਿਵੇਂ ਆਹ ਦੇਖੋ ਇੱਥੇ ਮੈਂ ਲਿਖਿਆ ਵੀ ਪਿਆ ਥੱਲੇ। ਠੀਕ ਹੈ, ਆ ਜਾਓ ਅੱਗੇ, ਅਗਲੀ ਟਾਈਪ। ਹਾਂ, ਹੁਣ ਐਸਪੀ ਦੇ ਉੱਤੇ ਪ੍ਰੋਫਿਟ ਲਾਸ ਕਿਵੇਂ, ਇਹਨੂੰ ਥੋੜਾ ਜਿਹਾ ਆਪਾਂ ਹੋਰ ਡਿਟੇਲ ਚ ਸਮਝਾਂਗੇ। ਇੱਕ ਤਾਂ ਉਹ ਕੁਐਸਚਨ ਆਉਂਦਾ ਸੇਮ ਟੂ ਸੇਮ ਜਿਹੜੇ ਮੈਂ ਉੱਪਰ ਕਰਵਾਤੇ, ਉਹ ਜਮੀ ਸੇਮ ਆਉਣਗੇ। ਠੀਕ ਹੈ, ਅਗਲਾ ਦੇਖੋ ਕੀ ਆਊਗਾ। ਕਹਿੰਦੇ if he calculate profit percent on SP and it is 20%, find actual profit। ਕੀ ਕਿਹਾ ਗਿਆ ਜੀ? ਕਹਿੰਦੇ ਬੰਦਾ ਕੈਲਕੂਲੇਟ ਕਰ ਰਿਹਾ ਆਪਣਾ ਪ੍ਰੋਫਿਟ, ਠੀਕ ਹੈ, ਕੈਲਕੂਲੇਟ ਕਰ ਰਿਹਾ ਜੀ, ਪਰ ਕਰ ਕਾਤੇ ਰਿਹਾ? ਕਰ ਰਿਹਾ ਉਹ ਐਸਪੀ ਦੇ ਉੱਤੇ। ਜਿਵੇਂ ਦੇਖੋ, ਮੈਂ ਕਹਾਂ ਵੀ ਯਾਰ ਮੈਂ ਕੋਈ ਚੀਜ਼ 100 ਰੁਪਏ ਦੀ ਲੈ ਕੇ ਆਂਦੀ, ਠੀਕ ਹੈ, ਇਹ ਕੀ ਹੈ? ਮੇਰਾ ਸੀਪੀ ਹੈ। ਤੇ ਮੈਂ ਕਹਾਂ ਵੀ 20% ਦਾ ਮੈਨੂੰ ਫਾਇਦਾ ਹੋ ਗਿਆ। ਕਿੰਨੇ ਦਾ? 20% ਦਾ। ਤਾਂ ਆਪਾਂ ਸੀਪੀ ਦੇ ਉੱਤੇ ਕੱਢਦੇ ਹੁੰਦੇ ਨਾ ਵੀ ਹਾਂ ਜੀ, ਜੇ 100 100 ਹੈ ਤਾਂ 20 ਦਾ ਫਾਇਦਾ ਹੋ ਗਿਆ, ਤਾਂ 120 ਦੀ ਬਣ ਗਈ, ਤਾਂ 120 ਆਨਸਰ ਆ ਗਿਆ ਜੀ। ਠੀਕ ਹੈ, ਇਹ ਤਾਂ ਮੈਨੂੰ ਲੱਗ ਗਿਆ ਪਤਾ, ਪਰ ਹੁਣ ਚੱਕਰ ਕੀ ਹੈ? ਉਹ ਕਹਿੰਦਾ ਵੀ ਮੈਂ ਜਿਹੜਾ ਪ੍ਰੋਫਿਟ ਹੈ ਨਾ, ਉਹ ਐਸਪੀ ਤੇ ਕਾਊਂਟ ਕਰ ਰਿਹਾ। ਕਿਵੇਂ? ਹੁਣ ਤੁਸੀਂ ਕਹੋਗੇ ਕਿਵੇਂ? ਦੇਖੋ, ਉਹ ਕਹਿੰਦਾ ਮੇਰੀ ਐਸਪੀ ਹੈਗੀ ਹੈ 120, ਮਤਲਬ ਮੈਂ ਚੀਜ਼ ਕਿੰਨੇ ਦੀ ਵੇਚੀ? 120 ਦੀ, ਤੇ ਮੈਂ 20% ਫਾਇਦਾ ਖੱਟਿਆ। ਪਰ ਐ ਨਹੀਂ ਵੀ ਤੁਸੀਂ ਕਹੋਗੇ ਵੀ ਸਰ 100 ਦੀ ਹੋਊਗੀ ਜੀ, 20% ਫਾਇਦਾ ਖੱਟਿਆ ਵੀ। ਉਹ ਕਹਿੰਦਾ ਨਾ, ਕਹਿੰਦਾ ਮੇਰਾ ਪ੍ਰੋਫਿਟ ਪਰਸੈਂਟ ਮੈਂ 120 ਦਾ 20%, ਮਤਲਬ ਜਿੰਨੀ ਸੀਪੀ ਹੈ, ਐਸਪੀ ਹੈ ਸੌਰੀ, ਜਿੰਨੀ ਐਸਪੀ ਹੈ ਉਹਦਾ 20% ਕਹਿ ਰਿਹਾ ਉਹ। ਹੁਣ ਆਪਣੇ ਕੋਲ ਐਸਪੀ ਕਿੰਨੀ ਹੈ? ਜੇ ਉਹ ਕਹਿੰਦਾ ਵੀ ਮੇਰੇ ਕੋਲ 120 ਹੈ, 120 ਮੇਰੀ ਐਸਪੀ ਹੈ, ਜੇ ਉਹ ਕਹੇ ਤਾਂ 120 ਦੇ ਉੱਤੇ 20% ਕੱਢਣਾ ਹੈ, ਤਾਂ ਜੇ 120 ਨੂੰ ਆਪਾਂ 100 ਮੰਨਦੇ ਹਾਂ ਤਾਂ ਇਹਦਾ 20 ਕਿੰਨਾ ਆਊਗਾ? 24 ਆਊਗਾ। ਤਾਂ 24 ਰੁਪਈਆਂ ਦਾ ਫਾਇਦਾ ਹੋਇਆ ਉਹਨੂੰ। ਠੀਕ ਹੈ, ਹੁਣ ਦੇਖੋ, ਹੁਣ ਕੁਐਸਚਨ ਤੇ ਆ ਜਾਓ, ਸਮਝੋ। If he calculates profit on SP and it is 20%, ਤਾਂ ਇਹਨੂੰ ਸ਼ਾਰਟ ਟ੍ਰਿਕ ਕਰਨ ਦੀ ਜਿਹੜੀ ਹੈਗੀ ਹੈ ਇੱਕ, ਉਹ ਕੀ ਹੈ? ਪਹਿਲਾਂ ਤਾਂ 20% ਹੈ, 20% ਨੂੰ ਫ੍ਰੈਕਸ਼ਨ ਚ ਲਿਖ ਲਓ। ਕਿੰਨਾ? 1/5 ਹੁੰਦਾ ਨਾ 20%, 1/5 ਹੀ ਹੁੰਦਾ।
ਫ੍ਰੈਕਸ਼ਨਾਂ ਕਰੀਆਂ ਨੇ ਆਪਾਂ ਪਰਸੈਂਟੇਜ ਦੇ ਵਿੱਚ, 1/5 ਹੁੰਦਾ। ਹੁਣ ਆ 1 ਕੀ ਹੈ? ਇਹ ਉੱਪਰਲਾ ਕੀ ਕਹਿੰਦਾ ਉਹ ਮੇਰਾ ਕੀ ਹੈ? ਪ੍ਰੋਫਿਟ ਹੈ। ਕੀ ਹੈ ਜੀ? ਪ੍ਰੋਫਿਟ। ਆ ਕਾਦੇ ਉੱਤੇ ਹੈ ਕਹਿੰਦਾ? ਔਨ ਕਾਤੇ ਹੈ? ਐਸਪੀ ਤੇ। ਇਹਦਾ ਮਤਲਬ ਵੀ ਜੇ ਇੱਕ ਮੇਰਾ ਪ੍ਰੋਫਿਟ ਹੈ ਤੇ ਐਸਪੀ ਮੇਰੀ 5 ਹੈ, ਤਾਂ ਮੇਰੀ ਸੀਪੀ ਕਿੰਨੀ ਹੋਊਗੀ? ਹੁਣ ਆ ਤਾਂ ਕਮਲਾ ਵੀ ਦੱਸ ਦੂਗਾ ਵੀ ਜੇ ਇੱਕ ਪ੍ਰੋਫਿਟ ਹੈ ਜੀ, ਐਸਪੀ ਤੁਹਾਡੀ 5 ਹੈ, ਤਾਂ ਸੀਪੀ ਕੀ ਹੁੰਦੀ ਹੈ? ਐਸਪੀ ਮਾਈਨਸ ਪ੍ਰੋਫਿਟ ਜਾਂ ਲਾਸ, ਆਹੀ ਹੁੰਦੀ ਹੈ ਬਈ। ਸੈਲਿੰਗ ਪ੍ਰਾਈਸ ਚੋਂ ਪ੍ਰੋਫਿਟ ਜਾਂ ਲਾਸ ਕੱਢ ਦੋ ਆਪਾਂ, ਓਨਾ ਦਰ ਆ ਜਾਊਗਾ ਜਿੰਨੇ ਤੇ ਆਪਾਂ ਖਰੀਦਿਆ ਕਰਿਆ। ਤਾਂ ਸੀਪੀ ਮੇਰੀ ਕਿੰਨੀ ਹੈ ਜੀ? ਸੀਪੀ ਮੇਰੀ ਐਸਪੀ 5 ਚੋਂ 1 ਕੱਢੂੰ, ਕਿੰਨਾ? 4। ਤਾਂ ਹੁਣ ਜੇ ਅਸਲੀ ਪ੍ਰੋਫਿਟ ਪੁੱਛਿਆ, ਐਕਚੁਅਲ ਕਿੰਨਾ ਸੀ? 1। ਐਕਚੁਅਲ ਤਾਂ ਫਿਰ ਮੈਂ ਸੀਪੀ ਦੀ ਦੱਸ ਪਾਉਂ, ਤੇ ਸੀਪੀ ਮੈਂ ਕਿੰਨੀ ਕੱਢ ਲਈ? 4। ਤਾਂ 1/4 ਗੁਣਾ 100 ਆਪਾਂ ਪਰਸੈਂਟੇਜ ਕੱਢਣ ਲਈ 25% ਅਸਲ ਦੇ ਵਿੱਚ ਮੇਰਾ ਕੀ ਹੈ? ਪ੍ਰੋਫਿਟ ਹੈ। ਦੁਬਾਰੇ ਸਮਝੋ, ਇੱਕ ਵਾਰ ਦੁਬਾਰਾ ਸਮਝੋ ਵੀ ਜਿਹੜਾ ਆਹ 20% ਹੈ, ਇਹਨੂੰ ਹੁਣ ਤੁਸੀਂ ਕਹੋਗੇ ਸਰ ਜੇ ਸਾਨੂੰ ਫ੍ਰੈਕਸ਼ਨ ਨਾ ਪਤਾ ਹੋਵੇ, ਨਾ ਪਤਾ ਤਾਂ ਐਂ ਲਿਖ ਲਓ ਯਾਰ ਵੀ 20 ਅਪਨ 100 ਹੀ ਹੁੰਦਾ ਹਾ, ਠੀਕ ਹੈ। ਆ 20 ਕੀ ਹੈ? ਹੁਣ ਆਪਾਂ ਐਸਪੀ ਆਪਾਂ ਨੂੰ ਪਤਾ ਨਹੀਂ, ਦਿੱਤੀ ਥੋੜੀ ਹੈ ਕੋਈ ਐਸਪੀ। ਜੇ ਤਾਂ ਉਹਦੇ ਦੇਖੋ, ਜੇ ਤਾਂ ਕੋਈ ਐਸਪੀ ਦਿੱਤੀ ਹੋਵੇ ਵੀ ਇੰਨੀ ਐਸਪੀ ਤੇ ਮੰਨਿਆ, ਫਿਰ ਤਾਂ ਮੈਂ ਕਹਾਂ ਐਸਪੀ ਨੂੰ ਮੈਂ ਕਿੰਨਾ ਮੰਨੂ? 100 ਮੰਨੂ। ਆ 20 ਕਿੰਨਾ ਹੈ ਜੀ? ਮੇਰਾ 20% ਪ੍ਰੋਫਿਟ ਹੈ, ਕਿੰਨੇ ਤੇ? 100 ਤੇ। ਆ 20 ਕੀ ਹੈ ਜੀ ਮੇਰਾ ਪ੍ਰੋਫਿਟ, ਐਸਪੀ ਕੀ ਹੈ ਮੇਰੀ? 100। ਮੈਂ ਐਕਚੁਅਲ ਪ੍ਰੋਫਿਟ ਕੱਢਣ ਵਾਸਤੇ ਤਾਂ ਮੈਨੂੰ ਪਤਾ ਹੈ ਵੀ ਮੈਨੂੰ ਸੀਪੀ ਦੀ ਲੋੜ ਹੈ। ਮੈਂ ਸੀਪੀ ਕੱਢੂੰਗਾ ਕਿਵੇਂ? ਮੈਂ ਸੀਪੀ ਕੱਢੂੰਗਾ ਮੇਰੇ ਐਸਪੀ ਦੇ ਵਿੱਚੋਂ ਜਾਂ ਪ੍ਰੋਫਿਟ ਹੋਵੇ ਜਾਂ ਲਾਸ ਹੋਵੇ, ਉਹਨੂੰ ਮਾਈਨਸ ਕਰਕੇ ਸੀਪੀ ਆ ਜਾਂਦੀ ਹੈ। ਤਾਂ ਮੇਰਾ ਐਸਪੀ ਕਿੰਨਾ ਹੈ? 100। ਮੈਂ ਉਹ ਚੋਂ 20 ਕੱਢਤੇ, ਕਿੰਨਾ ਬਚ ਗਿਆ? 80। ਕੀ ਆ ਗਈ ਮੇਰੀ ਸੀਪੀ। ਤਾਂ ਹੁਣ ਦੱਸੋ ਜੀ ਮੇਰਾ ਪ੍ਰੋਫਿਟ ਕਿੰਨਾ ਹੈ? 20 ਦਾ, ਕਿੰਨੇ ਤੇ? 80 ਤੇ। ਗੁਣਾ ਕਰਨਾ ਹੈ 100 ਨਾਲ, ਆ ਜਾਊ 4 ਤੇ ਆ ਜਾਊ 25 ਤੇ। 25% ਮੇਰਾ ਕੀ ਬਣ ਗਿਆ? ਆਨਸਰ ਬਣ ਗਿਆ। I hope ਤੁਹਾਨੂੰ ਸਮਝ ਇਹ ਵਧੀਆ ਤਰੀਕੇ ਨਾਲ ਆ ਗਿਆ ਹੋਊਗਾ। ਫਿਰ ਵੀ ਚਲੋ ਨਹੀਂ ਆਇਆ ਤਾਂ ਇੱਕ ਵਾਰ ਵੀਡੀਓ ਨੂੰ ਦੁਬਾਰਾ ਦੇਖਿਓ। ਅੱਦੂ ਸੌਖਾ ਤਰੀਕਾ ਤਾਂ ਹੁਣ ਕੀ ਹੋ ਸਕਦਾ ਹੈ? ਫ੍ਰੈਕਸ਼ਨਾਂ ਤੋਂ ਤੋੜ ਕੇ ਵੀ ਮੈਂ ਸਮਝਾਤਾ, ਜੇ ਫ੍ਰੈਕਸ਼ਨ ਆਉਂਦੀ ਹੈ ਤਾਂ ਪਹਿਲਾਂ ਸ਼ਾਰਟ ਟ੍ਰਿਕ ਵੀ ਤੁਹਾਨੂੰ ਦੱਸਤੀ। ਅਗਲਾ ਆਜੋ ਜੀ। If he calculates his loss percent on SP, ਠੀਕ ਹੈ, and it is 37.5%। ਦੇਖੋ ਹੁਣ ਮੈਂ ਇਹਨੂੰ 37.5% ਨੂੰ ਐਂ ਵੀ ਲਿਖ ਸਕਦਾ, ਆ ਉੱਪਰਲਾ ਆਪਾਂ ਮਟੀਰੀਅਲ ਨਾ ਇੱਕ ਵਾਰ ਵੀਡੀਓ 'ਚ ਤੁਸੀਂ ਦੇਖ ਲਿਓ। ਚਲੋ 37.5% ਨੂੰ ਆਪਾਂ ਐਂ ਵੀ ਲਿਖ ਸਕਦੇ ਹਾਂ 1/2 ਜਿਹੜਾ ਆ ਹੁੰਦਾ, ਜੇ ਕਿਸੇ ਨੂੰ ਨਾ ਸਮਝ ਆ ਰਿਹਾ ਹੋਵੇ। ਹੁਣ ਐਸਪੀ ਮੈਨੂੰ ਪਤਾ ਤਾਂ ਹੈ ਨਹੀਂ, ਕੋਈ ਦਿੱਤੀ ਤਾਂ ਹੈ ਨਹੀਂ, ਤਾਂ ਮੈਂ ਕਿੰਨੀ ਮੰਨ ਲੂੰਗਾ ਐਸਪੀ ਨੂੰ? 100 ਮੰਨ ਲੂੰਗਾ। ਲੈਟ ਐਸਪੀ 100, ਲੈਟ ਕਿੰਨੀ ਕਰ ਲਈ? 100 ਕਰ ਲਈ।
ਤੇ 37.5 ਕੀ ਹੈ? ਮੇਰਾ ਪ੍ਰੋਫਿਟ ਹੈ। ਲਓ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਬਿਨਾਂ ਫ੍ਰੈਕਸ਼ਨ ਤੋਂ ਕਰਕੇ ਦਿਖਾ ਦਿੰਦਾ ਵੀ 37.5, 37.5 ਮੇਰਾ ਕੀ ਹੈ ਜੀ? ਪ੍ਰੋਫਿਟ ਹੈ। ਕਿੰਨੇ ਤੇ ਹੈ? ਔਨ ਐਸਪੀ। ਐਸਪੀ ਕਿੰਨੀ ਮੰਨੀ ਹੈ ਮੈਂ? 100 ਮੰਨੀ ਹੈ ਜੀ, ਠੀਕ ਹੈ। ਤੇ ਜੇ ਇਹ ਮੇਰਾ ਪ੍ਰੋਫਿਟ ਜਾਂ ਲਾਸ, ਕੁਝ ਵੀ ਉੱਪਰ ਵਾਲਾ ਪ੍ਰੋਫਿਟ ਜਾਂ ਲਾਸ ਹੈ, ਹਨਾ, ਲਾਸ ਇੱਥੇ, ਸੌਰੀ, ਪ੍ਰੋਫਿਟ ਨਹੀਂ, ਲਾਸ ਹੈ, ਹਾਂ, ਤੇ ਨੀਚੇ ਵਾਲੀ ਮੈਂ ਮੰਨੀ ਹੈ ਐਸਪੀ। ਤਾਂ ਮੈਨੂੰ ਪਤਾ ਹੈ ਵੀ ਜੇ ਮੈਂ ਐਕਚੁਅਲ ਪ੍ਰੋਫਿਟ ਲਾਸ ਕੱਢਣਾ, ਉਹ ਤਾਂ ਕਾਹਤੇ ਨਿਕਲੂਗਾ ਯਾਰ? ਉਹ ਤਾਂ ਨਿਕਲੂਗਾ ਆਪਣਾ ਸੀਪੀ ਤੇ। ਸੀਪੀ ਕਿਵੇਂ ਨਿਕਲੂਗੀ? ਐਸਪੀ ਚੋਂ ਪ੍ਰੋਫਿਟ ਜਾਂ ਲਾਸ ਮਾਈਨਸ ਕਰ ਦਿਆ ਕਰੋ। ਕਰ ਲਓ ਜੀ, 100 ਚੋਂ ਆਪਾਂ 37.5% ਕੱਢੋ, 30 ਕੱਢੇ 70, 7 63 ਤੇ 62.5 ਕਿੰਨਾ ਆ ਗਿਆ? 62.5 ਆ ਗਿਆ। ਹੁਣ ਇਹ 62.5 ਕੀ ਹੈ? ਮੇਰੀ ਸੀਪੀ ਹੈ। ਹੁਣ ਮੈਨੂੰ ਦੱਸੋ ਕਿੰਨੇ ਦਾ ਪ੍ਰੋਫਿਟ ਹੋਇਆ ਬਈ? ਇਹ ਹੋਇਆ ਬਈ 37.5 ਦਾ। ਕਿੰਨੇ ਤੇ ਹੋਇਆ? 62.5 ਤੇ। ਗੁਣਾ ਕਰਾਂਗੇ 100 ਨਾਲ, ਇੱਕ ਅੱਖਰ ਛੱਡ ਕੇ ਉੱਪਰ ਡੈਸੀਮਲ, ਇੱਕ ਹੀ ਥੱਲੇ, ਆਪਸ ਚ ਕੱਟ ਜਾਂਦੇ ਹੁੰਦੇ ਆ, ਠੀਕ ਹੈ। ਤੇ ਤੁਸੀਂ ਕਹੋਗੇ ਸਰ ਜੇ ਐਂ ਪੁੱਛੋ ਵੀ ਕਿਵੇਂ ਕੱਟ ਜਾਂਦੇ ਆ, ਤਾਂ ਦੇਖੋ 37.5 ਬਟਾ 62.5 ਹੈ। ਹੁਣ ਮੈਨੂੰ ਇੰਨਾ ਤਾਂ ਤੁਹਾਨੂੰ ਪਤਾ ਹੋਊ, ਜੇ ਆਹ ਕੱਟਣਾ ਉੱਪਰ ਵਾਲੇ ਪਿੱਛੇ 0 ਲਾ ਦਿੰਦੇ ਆ, ਆਹ ਕੱਟਣਾ ਥੱਲੇ ਵਾਲੇ ਪਿੱਛੇ 0 ਲਾ ਦਾਂਗੇ, ਫਿਰ ਇਹ 0 ਆਪ ਚ ਨਹੀਂ ਕੱਟਣਗੀਆਂ ਤੋਂ ਬਾਅਦ। ਇਹਨੂੰ ਪਹਿਲਾਂ ਹੀ ਪਏ ਪਏ ਕੱਟ ਦਿਆ ਕਰੋ। ਆ ਗਈ ਸਮਝ? ਤਾਂ 37.5 ਬਟੇ 62.5, ਡੈਸੀਮਲ ਆਪ ਚ ਗਏ ਕੱਟ, ਗੁਣਾ ਕਰ ਦਿਓ 100 ਨਾਲ, ਤੁਹਾਡਾ ਆਨਸਰ ਆ ਜਾਊਗਾ। ਪਰ ਇੰਨਾ ਇਹਨੂੰ ਬਣਾਉਣ ਦੀ ਲੋੜ ਨਹੀਂ। ਹੁਣ ਕਿਉਂ? ਕਿਉਂਕਿ ਜੇ ਤੁਹਾਨੂੰ ਇੱਕ ਥੋੜੀ ਜਿਹੀ ਚੀਜ਼ ਹੋਰ ਵੀ ਮੈਂ ਤੁਹਾਨੂੰ ਕਹੀ ਸੀ ਵੀ ਸਿੱਖ ਲਓ ਫ੍ਰੈਕਸ਼ਨ ਆ, ਤਾਂ ਤੁਹਾਡਾ ਸਾਰਾ ਕੰਮ ਹੀ ਨਿਬੜ ਜਾਂਦਾ। ਦੇਖੋ, 1/8 ਕਿੰਨਾ ਹੁੰਦਾ? 12.5 ਹੁੰਦਾ। 12.5, ਜੇ ਮੈਂ 12.5 12.5 ਇਹਨੂੰ ਤਿੰਨ ਵਾਰ ਜੋੜਦਾ, ਠੀਕ ਹੈ, ਤਾਂ ਆਹ 15, ਇੱਧਰ 7, ਆ ਲਓ ਜੀ, 37.5 ਹੀ ਬਣ ਗਿਆ। ਇਹ ਤਾਂ ਹੁਣ ਤੁਹਾਨੂੰ ਸਮਝ ਆਉਣੀਆਂ ਚਾਹੀਦੀਆਂ, ਇੰਨੇ ਕੁ ਤਾਂ ਯਾਦ ਹੋਣ। ਤਾਂ ਆਹ ਕਿੰਨਾ ਹੁੰਦਾ? 37.5 ਕਿੰਨਾ ਹੁੰਦਾ? 3/8 ਹੁੰਦਾ। ਐਸਪੀ ਮੰਨੀ ਸੀ ਆਪਾਂ, ਚੱਲ ਇਹ ਲੋੜ ਹੀ ਨਹੀਂ 100 ਦੀ, ਹਨਾ। 3/8 ਹੁੰਦਾ, ਤਾਂ 3/8 ਮੇਰਾ ਕੀ ਹੈ? ਲਾਸ ਹੈ। ਇਹਦਾ ਮਤਲਬ 3 ਮੇਰਾ ਕੀ ਹੈ? ਲਾਸ ਹੈ। ਆਹ ਕੀ ਹੈ? ਮੇਰੀ ਐਸਪੀ। ਜੇ ਹੁਣ ਲਾਸ ਹੈ ਯਾਰ, ਲਾਸ ਕਿੰਨੇ ਤੇ ਹੈ? ਲਾਸ ਹੈਗਾ, ਅੱਛਾ, ਪਿਛਲੇ ਦੇ ਵਿੱਚ ਆਪਾਂ ਮਾਈਨਸ ਕਰਤਾ ਸੀ 100 ਚੋਂ, ਹਨਾ, ਆਪਾਂ ਪਲੱਸ ਕਰਨਾ ਸੀ ਉਹ ਚ, ਕੋਈ ਨਹੀਂ, ਉਹ ਵੀ ਦੱਸਦਾ ਮੈਂ। ਇਹ ਲਾਸ ਤੇ ਹੈ, ਤਾਂ ਜੇ 8 ਮੇਰੀ ਐਸਪੀ ਹੈ ਤੇ ਮੈਂ 3 ਦਾ ਲਾਸ ਕਹੀ ਬੈਠਾ, ਤਾਂ ਦੇਖੋ ਸੀਪੀ, ਮੈਂ ਇੱਕ ਚੀਜ਼ ਤੁਹਾਨੂੰ ਗਲਤ ਕਰਾ ਗਿਆ। ਸੀਪੀ ਦੇਖੋ, ਸੀਪੀ ਹੁਣ ਕਿਵੇਂ ਕੱਢਾਂਗੇ ਲਾਸ ਚ? ਪਹਿਲਾਂ ਮੈਂ ਲਿਖੀ ਦਿੰਦਾ, ਹਨਾ, ਤੁਹਾਡੇ ਯਾਦ ਰਹੂ। ਪ੍ਰੋਫਿਟ ਚ ਸੀਪੀ ਕਿਵੇਂ ਨਿਕਲਦੀ ਹੁੰਦੀ ਹੈ? ਐਸਪੀ ਚੋਂ ਮਾਈਨਸ ਕਰ ਦਿੰਦੇ ਆਪਾਂ ਪ੍ਰੋਫਿਟ, ਇਹ ਨਿਕਲ ਆਉਂਦੀ ਹੈ ਸੀਪੀ। ਲਾਸ ਦੇ ਵਿੱਚ ਕਿਵੇਂ ਨਿਕਲਦੀ ਹੈ? ਲਾਸ ਦੇ ਵਿੱਚ ਸੀਪੀ ਨਿਕਲਦੀ ਹੈ, ਐਸਪੀ ਮਾਈਨਸ ਪਲੱਸ ਕਰ ਦੋ ਲਾਸ, ਇਹ ਬਣ ਜਾਂਦਾ ਸੀਪੀ, ਠੀਕ ਹੈ। ਤਾਂ 8 ਦੇਖੋ ਮੇਰੀ ਸੀਪੀ ਹੈ, ਐਸਪੀ ਹੈ, 3 ਦਾ ਮੇਰੇ ਕੋਲ ਕੀ ਹੈ? ਲਾਸ ਹੈ। ਇਹਦਾ ਮਤਲਬ ਮੈਨੂੰ ਪਤਾ ਲੱਗ ਗਿਆ ਵੀ ਸੀਪੀ ਤਾਂ ਆਪਣੀ 11, ਤਾਂ ਐਕਚੁਅਲ ਕੱਢਣਾ ਤਾਂ ਐਕਚੁਅਲ ਤਾਂ ਫਿਰ ਇਹਦੀ ਪਤਾ ਲੱਗੂ ਕਿੰਨੇ ਦਾ ਲਾਸ ਹੈ, 3 ਦਾ। ਕਿੰਨੇ ਤੇ ਹੋਇਆ ਸੀ ਜੀ? 11 ਤੇ। ਗੁਣਾ ਕਰਾਂਗੇ 100 ਨਾਲ ਪਰਸੈਂਟੇਜ ਕੱਢਣ ਵਾਸਤੇ, ਠੀਕ ਹੈ? 300 ਬਟੇ 11, ਅੱਗੇ ਕੱਟ ਕਰ ਲਾਂਗੇ, ਇਹ ਆਪਣਾ ਆਨਸਰ ਬਣਦਾ। I hope ਤੁਹਾਨੂੰ ਸਮਝ ਆ ਗਿਆ ਹੋਊ। ਇੱਕ ਵਾਰ ਮੈਂ ਤੁਹਾਨੂੰ ਦੁਬਾਰੇ ਉਹ ਜੇ ਕਨਫਿਊਜ਼ਨ ਨਾ ਰਹੇ ਜੇ, ਉਹ ਦੱਸ ਦਿੰਦਾ ਵੀ ਜੇ ਸੀਪੀ ਨੂੰ ਆ 100 ਮੰਨਦੇ ਆ, ਠੀਕ ਹੈ, ਤਾਂ 37.5 ਦਾ ਕਿੰਨੇ ਤੇ ਹੈ? 100 ਦੇ ਉੱਤੇ ਹੈ। ਤਾਂ ਮੈਂ ਕੀ ਕਰੂੰ? ਜੇ ਮੈਂ ਸੀਪੀ ਕੱਢਣੀ ਹੈ ਤਾਂ ਸੀਪੀ ਕਿਵੇਂ ਨਿਕਲੂਗੀ? ਐਸਪੀ ਚ ਲਾਸ ਤਾਂ ਪਲੱਸ ਕਰਨਾ ਪੈਂਦਾ, ਤਾਂ ਕਰ ਲਓ, 137.5 ਬਣ ਗਿਆ। 137.5 ਦੇ ਉੱਤੇ ਹੁਣ ਐਕਚੁਅਲ ਕੱਢਣਾ ਹੈ, ਤਾਂ 37.5 ਅਪਨ 137.5 ਗੁਣਾ 100 ਕਰਨਾ ਪਊਗਾ ਜੀ, ਐਵੇਂ ਨਿਕਲੂਗਾ। I hope ਤੁਹਾਨੂੰ ਇਹ ਵੀ ਸਮਝ ਆ ਗਿਆ ਹੋਊ। ਹੈ ਥੋੜਾ ਜਿਹਾ ਕਨਫਿਊਜ਼ਨ ਹੀ ਸੀ, ਪਰ ਚੀਜ਼ ਜਮੀ ਸਿੰਪਲ ਹੈ। ਫ੍ਰੈਕਸ਼ਨ ਆਉਂਦੀਆਂ ਤਾਂ ਵੀ ਸਿੰਪਲ ਹੈ, ਨਹੀਂ ਮੈਂ ਤਾਂ ਤੁਹਾਨੂੰ ਅੱਧੂ ਸੌਖੇ ਤਰੀਕੇ ਨਾਲ ਵੀ ਕਰਾਤਾ। ਦੇਖੋ ਵੀ ਐਸਪੀ ਜੇ ਕੁਝ ਨਹੀਂ ਦਿੱਤੀ, 100 ਮੰਨੋ। ਆ ਗਿਆ?
ਹਾਂਜੀ, I hope ਤੁਹਾਨੂੰ ਸਮਝ ਆ ਗਿਆ ਹੋਊਗਾ ਇਹ, ਤੇ ਬਾਕੀ ਅੱਗੇ ਆਪਾਂ ਅਗਲੀ ਕਲਾਸ ਦੇ ਵਿੱਚ ਕੰਟੀਨਿਊ ਕਰਾਂਗੇ। ਓਕੇ ਜੀ, ਧੰਨਵਾਦ।